ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਤੋਂ ਇੱਕ ਵਾਰੀ ਫਿਰ ਤੁਹਾਡੇ ਨਾਲ ਜੁੜੇ ਹਾਂ ਔਰ ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਪੰਜਾਬ ਪੁਲਿਸ ਨੂੰ ਲੈ ਕੇ। ਜੀ ਹਾਂ, ਪੰਜਾਬ ਪੁਲਿਸ ਦੇ ਅ, ਦੋ ਪੁਲਿਸ ਅਧਿਕਾਰੀਆਂ ਦਾ, ਸੀਨੀਅਰ ਪੁਲਿਸ ਅਧਿਕਾਰੀਆਂ ਦਾ ਨਸ਼ੀਲੇ ਪਦਾਰਥਾਂ ਨੂੰ ਜਿਹੜਾ ਜਲਾਨ ਦੇ ਦੌਰਾਨ ਇੱਕ ਹਾਦਸਾ ਹੋ ਜਾਂਦਾ ਔਰ ਜਿਹਦੇ ਵਿੱਚ ਉਹਨਾਂ ਦੇ ਅ, ਅੱਗ ਨਾਲ ਝੁਲਸਣ ਦੀ ਜਿਹੜੀ ਹੈ ਉਹ ਖਬਰ ਆ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਅ, ਜਿਹੜਾ ਇਸ ਵੇਲੇ ਦੀ ਵੱਡੀ ਖਬਰ ਇਹ ਹੈ ਕਿ ਅੰਮ੍ਰਿਤਸਰ ਵਿਖੇ, ਜੀ ਹਾਂ, ਅੰਮ੍ਰਿਤਸਰ ਵਿਖੇ ਖੰਨਾ ਪੇਪਰ ਮਿਲ ਦੇ ਵਿੱਚ ਜਦੋਂ ਪੰਜਾਬ ਪੁਲਿਸ ਦੇ ਖੰਨਾ ਦੇ, ਜੀ ਹਾਂ, ਪੰਜਾਬ ਦੀ ਖੰਨਾ ਪੁਲਿਸ ਦੇ ਦੋ ਅਧਿਕਾਰੀ ਉੱਥੇ ਪਹੁੰਚਦੇ ਨੇ ਤੇ ਉੱਥੇ ਜਿਹੜੇ ਪਿਛਲੇ ਦਿਨੀ ਫੜੇ ਗਏ ਨਸ਼ੀਲੇ ਪਦਾਰਥਾਂ ਨੂੰ ਜਲਾਉਣ ਦੀ ਲਈ, ਅਧਿਕਾਰਕ ਤੌਰ ਤੇ ਜਲਾ ਕੇ ਨਸ਼ਟ ਕਰਨ ਲਈ ਜਿਹੜੀ ਪੁਲਿਸ ਅ, ਦੀ ਜਿਹੜੀ ਡਿਊਟੀ ਲੱਗਦੀ ਹੈ, ਤੇ ਉਹ ਜਦੋਂ ਉੱਥੇ ਪਹੁੰਚਦੇ ਨੇ ਤੇ ਉਸ ਦੌਰਾਨ ਜਿਹੜੇ ਜਦੋਂ ਨਸ਼ੀਲੇ ਪਦਾਰਥ ਜਲਾਏ ਜਾਂਦੇ ਤੇ ਉਹਦੇ ਵਿੱਚ ਦੱਸਿਆ ਜਾਂਦਾ ਕਿ ਕੁਝ ਇੱਕ ਦੋ ਪੁਲਿਸ ਅਧਿਕਾਰੀ ਜਿਹੜੇ ਹੈ ਉਹਨਾਂ ਦੇ ਨਾਲ, ਉਹਨਾਂ ਦੇ ਅੱਗ ਦੇ ਨਾਲ ਜਿਹੜੀ ਹੈ ਉਹ ਘਾਇਲ ਹੋ ਗਏ ਨੇ। ਸੋ ਦੱਸਿਆ ਜਾ ਰਿਹਾ ਹੈ ਜ਼ਖਮੀ ਹੋ ਗਏ ਨੇ। ਸੋ ਦੱਸ ਦਈਏ, ਹਾਲਾਂਕਿ ਸੂਤਰਾਂ ਦੀ ਗੱਲ ਕਰੀਏ, ਜਿਹੜੇ ਪ- ਬਾਜ਼ਾਰੀ ਚਰਚਾਵਾਂ ਦੀ ਗੱਲ ਕਰੀਏ ਤਾਂ ਇਹ ਕਿਹਾ ਜਾ ਰਿਹਾ ਕਿ ਅ, ਜਿਹੜੇ ਅਧਿਕਾਰੀਆਂ ਦੀ ਅ, ਨੂੰ ਜਿਹੜਾ ਕਾਫੀ ਜਿਹੜੇ ਬੁਰੀ ਤਰ੍ਹਾਂ ਉਹਨਾਂ ਨੂੰ ਅ, ਅੱਗ ਦੇ ਨਾਲ ਝੁਲਸੇ ਨੇ। ਕਿਹਾ ਜਾ ਰਿਹਾ ਕਿ ਇੱਕ ਅਧਿਕਾਰੀ ਚਾਲੀ ਪਰਸੈਂਟ ਤੇ ਇੱਕ ਅਧਿਕਾਰੀ ਪੱਚੀ ਪਰਸੈਂਟ ਝੁਲਸਣ ਦੀ ਗੱਲ ਕੀਤੀ ਜਾ ਰਹੀ ਹੈ, ਪਰ ਜੇ ਦੂਜੇ ਪਾਸੇ ਗੱਲ ਕਰੀਏ ਤਾਂ ਅਧਿਕਾਰਕ ਤੌਰ ਤੇ ਇਹਦੀ ਕੋਈ ਵੀ ਪੁਸ਼ਟੀ ਨਹੀਂ ਹੋਈ। ਇਹ ਜਿਹੜਾ ਝੁਲਸਣ ਦੇ ਜਿਹੜੇ ਸੂਚਨਾਵਾਂ ਹੈਗੀਆਂ ਇਹ ਡਾਕਟਰਾਂ ਵੱਲੋਂ ਕੀਤੀਆਂ ਗਈਆਂ। ਸੋ ਦੱਸ ਵੀ ਦਈਏ ਕਿ ਇਹ ਜਿਹੜੀ ਖਬਰ ਆ ਰਹੀ ਹੈ, ਜਦੋਂ ਇਹਦੀ ਜਾਂਚ ਕੀਤੀ ਗਈ ਤਾਂ ਪਤਾ ਲੱਗਿਆ ਕਿ ਜਿਹੜੇ ਅਧਿਕਾਰੀ ਹੈ, ਪੁਲਿਸ ਅਧਿਕਾਰੀ ਹੈ, ਉਹ ਖੰਨਾ ਪੁਲਿਸ ਦੇ, ਉਹਨਾਂ ਦੀ ਪਹਿਚਾਣ ਜਿਹੜੀ ਹੈ ਖੰਨਾ ਪੁਲਿਸ ਦੇ ਐਸਪੀ ਤਰਨ ਰਤਨ ਤੇ ਡੀਐਸਪੀ ਸੁਖ ਅੰਮ੍ਰਿਤ ਦੇ ਤੌਰ ਤੇ ਹੋਈ ਹੈ। ਤੁਸੀਂ ਤਸਵੀਰਾਂ ਵੀ ਇਹਨਾਂ ਦੀ ਦੇਖ ਰਹੇ ਹੋ। ਸੋ ਦੋਨੋਂ ਹੀ ਸੀਨੀਅਰ ਅਧਿਕਾਰੀ ਨੇ ਤੇ ਜਦੋਂ ਖੰਨਾ ਪੇਪਰ ਮਿਲ ਅ, ਅੰਮ੍ਰਿਤਸਰ ਵਿਖੇ ਇਹ ਉਹਨਾਂ ਦੇ ਬੋਇਲਰ ਦੇ ਵਿੱਚ ਨਸ਼ੀਲੇ ਪਦਾਰਥਾਂ ਨੂੰ ਨਸ਼ਟ ਕਰਨ ਪਹੁੰਚਦੇ ਨੇ ਤਾਂ ਉਸ ਦੌਰਾਨ ਇਹ ਹਾਦਸਾ ਵਾਪਰਦਾ ਹੈ। ਇਹ ਵੀ ਦੱਸਿਆ ਜਾ ਰਿਹਾ ਕਿ ਡਾਕਟਰਾਂ ਮੁਤਾਬਕ ਤਾਂ ਇਹ ਇੱਕ ਅਧਿਕਾਰੀ ਜਿਹੜਾ ਚਾਲੀ ਪਰਸੈਂਟ ਤੇ ਇੱਕ ਅਧਿਕਾਰੀ ਪੱਚੀ ਪਰਸੈਂਟ ਤੱਕ ਝੁਲਸਿਆ, ਪਰ ਜੇ ਅਧਿਕਾਰਕ ਤੌਰ ਤੇ ਇਹਦੀ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ। ਇਹ ਵੀ ਦੱਸਿਆ ਜਾ ਰਿਹਾ ਕਿ ਦੋਨੋਂ ਸੁਰੱਖਿਅਤ ਨੇ। ਨੋ ਡਾਊਟ ਥੋੜੀ ਜਿਹੀ ਇੰਜਰੀ ਜ਼ਰੂਰ ਹੋਈ ਹੈ, ਅੱਗ ਨਾਲ ਥੋੜੀ ਜਿਹੀ ਅੱਗ ਦਾ ਸੇਕ ਲੱਗਿਆ ਜਾਂ ਝੁਲਸਨ ਹੋਈ ਹੈ, ਪਰ ਉਹ ਕੰਟਰੋਲੇਬਲ ਹੈ, ਦੋਨੋਂ ਅਧਿਕਾਰੀ ਸੁਰੱਖਿਅਤ ਨੇ। ਔਰ ਜੇ ਅਧਿਕਾਰਕ ਤੌਰ ਤੇ ਗੱਲਬਾਤ ਕਰੀਏ ਤਾਂ ਕਿਸੇ ਵੀ ਕੋਈ ਵੀ ਅਧਿਕਾਰੀ ਇਹਦੀ ਪੁਸ਼ਟੀ ਨਹੀਂ ਕਰ ਰਿਹਾ ਕਿ ਕਿੰਨੇ ਕੁ ਪਰਸੈਂਟ ਦੀ ਜਿਹੜੀ ਬਰਨਿੰਗ ਹੋਈ ਹੈ, ਪਰ ਫਿਰ ਵੀ ਕੁਝ ਸੂਤਰਾਂ ਦੇ ਹਵਾਲੇ ਤੋਂ ਚੈੱਕ ਕਰਨ ਦੀ ਕੋਸ਼ਿਸ਼ ਕੀਤੀ ਗਈ ਜਾਂ ਦਬੀ ਜ਼ੁਬਾਨ ਨਾਲ ਅਧਿਕਾਰੀ ਅ, ਇਹਨੂੰ ਦਸ ਪੰਦਰਾਂ ਪਰਸੈਂਟ ਦੀ ਹੀ ਜਿਹੜੀ ਹੈ ਅ, ਜਿਹੜਾ ਇੱਕ ਐਕਸੀਡੈਂਟ ਦੱਸਿਆ ਜਾ ਰਿਹਾ, ਪਰ ਕਿ ਇੰਨੀ ਕੁ ਹੀ ਜਿਹੜਾ ਸੇਕ ਲੱਗਿਆ ਜਾਂ ਬਰਨਿੰਗ ਹੋਈ ਹੈ। ਪਰ ਹਜੇ ਤੱਕ ਔਪਚਾਰਿਕ ਤੌਰ ਤੇ ਸਰਕਾਰ ਵੱਲੋਂ ਜਾਂ ਪੁਲਿਸ ਪ੍ਰਸ਼ਾਸਨ ਵੱਲੋਂ ਕਿਸੇ ਤਰੀਕੇ ਦੀ ਕੋਈ ਵੀ ਜਿਹੜੀ ਹੈਗੀ ਹੈ ਕਿਸੇ ਵੀ ਤਰੀਕੇ ਦੀ ਔਪਚਾਰਿਕ ਬਿਆਨ ਨਹੀਂ ਦਿੱਤੇ ਗਏ। ਪਰ ਹਾਂ, ਡਾਕਟਰ ਅਮਨਦੀਪ ਹਸਪੀਟਲ ਜਿਹੜਾ ਜਿੱਥੇ ਕਿ ਇਲਾਜ ਚੱਲ ਰਿਹਾ ਸੀ, ਜਿੱਥੇ ਇਹਨਾਂ ਨੂੰ ਇਲਾਜ ਲਈ ਭਰਤੀ ਕਰਾਇਆ ਗਿਆ ਸੀ, ਉੱਥੇ ਦੇ ਡਾਕਟਰਾਂ ਵੱਲੋਂ ਦਬੀ ਜ਼ੁਬਾਨ ਨਾਲ ਜਿਹੜਾ ਹੈ ਚਾਲੀ ਤੋਂ ਇੱਕ ਅਧਿਕਾਰੀ ਦੀ ਚਾਲੀ ਪਰਸੈਂਟ ਤੇ ਇੱਕ ਅਧਿਕਾਰੀ ਦੀ ਪੱਚੀ ਪਰਸੈਂਟ ਜਿਹੜੇ ਬਰਨਿੰਗ ਹੋਣ ਦੀ ਗੱਲ ਕੀਤੀ ਗਈ ਸੀ। ਪਰ ਇਹ ਵੀ ਜਦ ਤੱਕ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਪੁਖਤਾ ਜੇ ਔਪਚਾਰਿਕ ਨਹੀਂ ਆ ਜਾਂਦਾ, ਬਿਆਨ ਨਹੀਂ ਆ ਜਾਂਦਾ, ਇਸ ਨੂੰ ਹਜੇ ਚਰਚਾਵਾਂ ਹੀ ਕਿਹਾ ਜਾ ਸਕਦਾ। ਦੂਜੇ ਪਾਸੇ ਇਹ ਵੀ ਦੱਸ ਦਈਏ ਕਿ ਜਿਹੜੇ ਦੋਨੋਂ ਅਧਿਕਾਰੀ ਹੈ ਉਹ ਖੰਨਾ ਪੁਲਿਸ ਦੇ ਹੈ, ਜਿਨ੍ਹਾਂ ਦੀ ਡਿਊਟੀ ਲੱਗੀ ਸੀ ਕਿ ਉਹ ਜਿਹੜੇ ਪਿਛਲੇ ਦਿਨੀ ਫੜੇ ਗਏ ਨਸ਼ੀਲੇ ਪਦਾਰਥਾਂ ਨੂੰ ਨਸ਼ਟ ਕਰਨ ਦੀ, ਤੇ ਉਹ ਜਿਹਦੇ ਲਈ ਔਪਚਾਰਿਕ ਤੌਰ ਤੇ ਸਰਕਾਰੀ ਤੌਰ ਤੇ ਜਿਹੜੀ ਇੱਕ ਜਗ੍ਹਾ ਡਿਸਾਈਡ ਹੋਈ ਸੀ ਉਹ ਅੰਮ੍ਰਿਤਸਰ ਵਿਖੇ ਅੰਮ੍ਰਿਤਸਰ ਦੇ ਖੰਨਾ ਪੇਪਰ ਮਿਲ ਦੇ ਬੋਇਲਰ ਦੇ ਵਿੱਚ ਇਹ ਚੀਜ਼ ਨੂੰ ਨਸ਼ੀਲੇ ਪਦਾਰਥਾਂ ਨੂੰ ਨਸ਼ਟ ਕਰਨਾ ਸੀਗਾ। ਸੋ ਦੱਸ ਦਈਏ ਕਿ ਅੱਗ 'ਚ ਝੁਲਸਣ ਬਾਰੇ ਜਿਹੜੇ ਦੋ ਅਧਿਕਾਰੀਆਂ ਦੇ ਨਾਮ ਸਾਹਮਣੇ ਆ ਰਹੇ ਨੇ, ਉਹਦੇ ਵਿੱਚ ਐਸਪੀ ਖੰਨਾ ਪੁਲਿਸ ਦੇ ਐਸਪੀ ਤਰੁਣ ਰਤਨ ਤੇ ਡੀਐਸਪੀ ਸੁਖ ਅੰਮ੍ਰਿਤ ਦਾ ਨਾਮ ਜਿਹੜਾ ਸਾਹਮਣੇ ਆ ਰਿਹਾ। ਫਿਲਹਾਲ ਇਹ ਵੀ ਇੱਕ ਚੰਗੀ ਖਬਰ ਹੈ ਕਿ ਦੋਨੋਂ ਪੁਲਿਸ ਅਧਿਕਾਰੀ ਸੁਰੱਖਿਅਤ ਦੱਸੇ ਜਾ ਰਹੇ ਨੇ ਔਰ ਦੋਨੋਂ ਠੀਕ ਨੇ, ਪਰ ਕਿਉਂਕਿ ਇੱਕ ਘਬਰਾਹਟ ਦਾ ਮਾਹੌਲ ਹੁੰਦਾ ਹੈ ਔਰ ਜਿੱਦਾਂ ਦਾ ਖਬਰਾਂ ਪਹਿਲੇ ਲੈਵਲ ਤੇ ਸਾਹਮਣੇ ਆਈਆਂ ਸੀ, ਲੋਕਾਂ ਵੱਲੋਂ ਬਹੁਤ ਸਾਰੇ ਫੋਨ ਕੀਤੇ ਜਾ ਰਹੇ ਨੇ, ਸੋ ਉਸ ਕਰਕੇ ਦੋਨੋਂ ਹਜੇ ਜਿਹੜਾ ਹੈਗਾ ਜਿਹੜੇ ਸੰਪਰਕ ਤੋਂ, ਜਨ ਸੰਪਰਕ ਤੋਂ ਥੋੜਾ ਜਿਹਾ ਸਾਈਡ ਤੇ ਔਰ ਦੋਨਾਂ ਦਾ ਸਹੀ ਤਰੀਕੇ ਨਾਲ ਇਲਾਜ ਵੀ ਚੱਲ ਰਿਹਾ। ਸੋ ਇਹ ਸੀ ਫਿਲਹਾਲ ਇਸ ਵੇਲੇ ਦੀ ਅਪਡੇਟ। ਦੇਖਦੇ ਰਹੋ, ਬਣੇ ਰਹੋ Jan Hetaishi। ਧੰਨਵਾਦ।